ਅੱਜ ਪੱਤਰਕਾਰ ਭਾਈਚਾਰੇ ਦੀ ਅਜਨਾਲਾ ਦੇ ਵਿੱਚ ਇੱਕ ਵੱਡੀ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਆ, ਜਿਹਦੇ ਵਿੱਚ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਹਲਕਾ ਵਿਧਾਇਕ ਤੇ ਨਾਲ ਸਾਡੇ ਇੱਥੋਂ ਦੇ ਮੰਤਰੀ ਕੁਲਦੀਪ ਸਿੰਘ ਜੀ ਧਾਰੀਵਾਲ ਵੱਲੋਂ ਕੁਝ ਗੱਲਾਂ ਨੂੰ ਲੈ ਕੇ ਬੁਖਲਾਹਟ ਦੇ ਵਿੱਚ ਆ ਕੇ ਤੇ ਸਾਡੇ ਇਸ ਅਜਨਾਲਾ ਹਲਕੇ ਤੋਂ ਸੀਨੀਅਰ ਪੱਤਰਕਾਰ ਪੀਟੀਸੀ ਨਿਊਜ਼ ਦੇ ਪੰਕਜ ਜੀ ਨੂੰ ਆਪਣੇ, ਵਰਿੰਦਰ ਸ਼ਰਮਾ ਜੀ ਨੂੰ ਆਪਣੇ ਗਰੁੱਪ ਦੇ ਵਿੱਚੋਂ ਜਿਹੜਾ ਆ ਉਹਨਾਂ ਨੂੰ ਰਿਮੂਵ ਕੀਤਾ ਗਿਆ। ਉਹਦੇ ਨਾਲ ਹੋਰ ਵੀ ਕੁਝ ਪੱਤਰਕਾਰ ਸੀਗੇ ਜਿਨ੍ਹਾਂ ਨੂੰ ਰਿਮੂਵ ਕੀਤਾ ਗਿਆ। ਉਸ ਗੱਲ ਨੂੰ ਲੈ ਕੇ ਅੱਜ ਇੱਥੇ ਪੱਤਰਕਾਰ ਭਾਈਚਾਰੇ ਦੀ ਇਕੱਤਰਤਾ ਹੋਈ ਸੀਗੀ ਤੇ ਉਹਦੇ 'ਚ ਫੈਸਲਾ ਕੀਤਾ ਗਿਆ ਆ ਕਿ ਜਿੰਨਾ ਚਿਰ ਤੱਕ ਸਾਡੇ ਨਾਲ ਮੰਤਰੀ ਸਾਹਿਬਾਨ ਜਿਹੜੇ ਆ ਉਹ ਆ ਕੇ ਗੱਲਬਾਤ ਨਹੀਂ ਕਰਦੇ, ਓਨਾ ਚਿਰ ਤੱਕ ਆਪਾਂ ਜ਼ਰੂਰ ਇਹਨਾਂ ਦਾ ਬਾਈਕਾਟ ਰੱਖਾਂਗੇ। ਤੇ ਆਉਣ ਵਾਲੇ ਇਹ ਵੀ ਨਾਲੇ ਆਪਾਂ ਦੱਸਣਾ ਚਾਹੁੰਦੇ ਆ ਕਿ ਜੇ ਕੋਈ ਬਾਹਰ ਦਾ ਕੋਈ ਵੀ ਇਸ ਹਲਕੇ ਦੇ ਵਿੱਚ ਮੰਤਰੀ ਆਊਗਾ, ਅਸੀਂ ਉਹਦਾ ਵੀ ਬਾਈਕਾਟ ਜਿਹੜਾ ਉਹ ਨਾਲ ਹੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਪੱਤਰਕਾਰ ਭਾਈਚਾਰੇ ਨੂੰ। ਦੇਖਿਆ ਗਿਆ ਕਿ ਅੱਜ ਸਰਹੱਦੀ ਪ੍ਰੈਸ ਕਲੱਬ ਦੇ ਵਿੱਚ ਜਿਹੜਾ ਇੱਕ ਅਜਨਾਲਾ ਖੇਤਰ ਪੈਂਦਾ, ਉਹਦੇ ਵਿੱਚ ਮੰਤਰੀ, ਕੈਬਨਿਟ ਮੰਤਰੀ ਤੇ ਹਲਕਾ ਵਿਧਾਇਕ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਕਿ ਅਜਨਾਲੇ ਹਲਕੇ ਦੇ ਕੁਝ ਇੱਕ ਪੱਤਰਕਾਰਾਂ ਨੂੰ ਜਿਹੜਾ ਮੂਹਰੇ ਰੱਖ ਕੇ ਬਾਕੀ ਪੱਤਰਕਾਰ ਭਾਈਚਾਰੇ ਨੂੰ ਇਗਨੋਰ ਕਰ ਰਹੇ, ਜਿਸ ਦੇ ਕਰਕੇ ਪੱਤਰਕਾਰ ਭਾਈਚਾਰੇ 'ਚ ਕਾਫੀ ਰੋਸ ਦੀ ਲਹਿਰ ਪਾਈ ਜਾ ਰਹੀ ਆ। ਸਾਡੀ ਇਹ ਪੱਤਰਕਾਰ ਭਾਈਚਾਰੇ ਵੱਲੋਂ ਜਿਹੜੀ ਹੈ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਇਹ ਚੇਤਾਵਨੀ ਵੀ ਆ ਕਿ ਤੁਸੀਂ ਇਹ ਜਿਹੜੀਆਂ ਕੋਝੀਆਂ ਹਰਕਤਾਂ ਤੇ ਉਤਰ ਆਏ ਜੇ, ਇਹ ਆਪਣੇ ਕੰਮ ਬੰਦ ਕਰ ਦਿਓ ਤੇ ਸਾਰੇ ਪੱਤਰਕਾਰਾਂ ਨੂੰ ਇੱਕ ਨਿਗਾਹ ਨਾਲ ਵੇਖੋ। ਤੁਸੀਂ ਉਹ ਟਾਈਮ ਯਾਦ ਕਰੋ ਜਦੋਂ ਤੁਹਾਡੇ ਨਾਲ ਕੋਈ ਨਹੀਂ ਸੀ ਖੜਾ ਸੀ, ਇਹਨਾਂ ਪੱਤਰਕਾਰਾਂ ਦੇ ਵਿੱਚੋਂ ਹੀ ਤੁਹਾਡੇ ਨਾਲ ਖੜੇ ਰਹੇ ਤੇ ਅੱਜ ਤੁਸੀਂ ਮੰਤਰੀ ਬਣ ਗਏ ਤੇ ਅੱਜ ਤੁਸੀਂ ਇਗਨੋਰ ਕਰ ਰਹੇ ਜੇ। ਸੋ ਸਾਡੀ ਇਹੀ ਮੰਗ ਆ ਕਿ ਸਾਡਾ ਜਿਹੜਾ ਪੱਤਰਕਾਰ ਭਾਈ ਆ ਵਰਿੰਦਰ ਸ਼ਰਮਾ ਜੀ, ਜਿਹਨੂੰ ਉਹਨਾਂ ਗਰੁੱਪ 'ਚ ਰਿਮੂਵ ਕੀਤਾ ਵਾ, ਮੰਤਰੀ ਸਾਹਿਬ ਸਾਡੇ ਨਾਲ ਬੈਠ ਕੇ ਗੱਲ ਕਰਨ, ਜਿਹੜਾ ਕਿ ਸਾਡੇ ਪੱਤਰਕਾਰ ਭਾਈਚਾਰੇ ਨੂੰ ਇੱਕ ਸਮਝ, ਸਾਡੇ ਵਿੱਚ ਕੋਈ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਅਸੀਂ ਕੋਈ ਪੋਲੀਟੀਕਲ ਲੀਡਰ ਨਹੀਂ ਹੈਗੇ ਵੀ ਉਹ ਵੱਖਰਾ ਤੇ ਉਹ ਵੱਖਰਾ ਹੀ। ਸਾਡਾ ਪੱਤਰਕਾਰ ਭਾਈਚਾਰਾ, ਅਸੀਂ ਇੱਕ ਸਮਾਨ ਆ ਸਾਰੇ। ਸੋ ਇਹ ਹੈ ਕਿ ਅਗਰ ਤੇ ਧਾਰੀਵਾਲ ਸਾਹਿਬ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰ ਲੈਂਦੇ, ਵੈਲ ਐਂਡ ਗੁੱਡ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸਵਾਗਤ ਜਿਹੜਾ ਕਾਲੀਆਂ ਝੰਡੀਆਂ ਲੈ ਕੇ ਕਰਾਂਗੇ ਔਰ ਉਹਨਾਂ ਦਾ ਬਾਈਕਾਟ ਵੀ ਕਰਾਂਗੇ। ਧੰਨਵਾਦ।